ਜੇਕਰ ਅਦਰਕ ਦੇ ਲਾਭਾਂ ਦੀ ਗੱਲ ਕਰੀਏ ਤਾਂ vitamin C, iron, calcium, magnesium, carbohydrate, protein, zinc ਅਤੇ ਖਣਿਜ ਪਾਏ ਜਾਂਦੇ ਨੇ ਇਸ ਦੇ ਵਿੱਚ। ਇਹ ਸਾਰੇ ਪੋਸ਼ਕ ਤੱਤ ਸਰੀਰ ਨੂੰ ਲਾਭ ਪਹੁੰਚਾਉਣ ਦੇ ਵਿੱਚ ਮਦਦਗਾਰ ਨੇ। ਜੇਕਰ ਤੁਸੀਂ ਲਗਾਤਾਰ ਸੱਤ ਦਿਨਾਂ ਤੱਕ ਸਵੇਰੇ ਖਾਲੀ ਪੇਟ ਅਦਰਕ ਦਾ ਪਾਣੀ ਪੀਂਦੇ ਹੋ ਤੇ ਤੁਹਾਡੇ ਸਿਹਤ ਦੇ ਲਈ ਕਾਫੀ ਜ਼ਿਆਦਾ ਚੰਗਾ ਹੈ, ਤੁਹਾਡੀ ਇਮਿਊਨਿਟੀ ਨੂੰ ਇਹ ਬੂਸਟ ਕਰੇਗਾ, ਸਰੀਰ ਦੇ ਵਿੱਚ ਸੋਜ ਘਟ ਜਾਵੇਗੀ ਤੇ ਤੇਜ਼ੀ ਦੇ ਨਾਲ ਭਾਰ ਘਟਣਾ ਸ਼ੁਰੂ ਹੋ ਜਾਏਗਾ। ਜੇਕਰ ਤੁਹਾਨੂੰ ਸੋਜ ਦੀ ਪ੍ਰੋਬਲਮ ਹੈ ਤਾਂ ਅਦਰਕ ਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਪਾਏ ਜਾਂਦੇ ਨੇ, ਜੋ ਸਰੀਰ ਦੇ ਵਿੱਚ ਸੋਜ ਨੂੰ ਘਟਾਉਣ ਦੇ ਵਿੱਚ ਮਦਦਗਾਰ ਹੈ। ਬਲੱਡ ਸ਼ੂਗਰ ਕੰਟਰੋਲ ਕਰਦਾ ਹੈ। ਅਦਰਕ ਦੇ ਵਿੱਚ ਅਜਿਹੇ ਗੁਣ ਹੁੰਦੇ ਨੇ ਜੋ ਕਿ ਸ਼ੂਗਰ ਦੇ ਰੋਗੀਆਂ ਦੇ ਲਈ ਫਾਇਦੇਮੰਦ ਨੇ। ਭਾਰ ਘਟਾਉਣ ਦੇ ਵਿੱਚ ਵੀ ਇਹ ਮਦਦਗਾਰ ਹੈ। ਜਿਹੜੇ ਲੋਕ ਵਧੇ ਹੋਏ ਭਾਰ ਤੋਂ ਪਰੇਸ਼ਾਨ ਨੇ, ਉਹਨਾਂ ਦੇ ਲਈ ਅਦਰਕ ਦਾ ਪਾਣੀ ਕਾਫੀ ਚੰਗਾ ਵਿਕਲਪ ਹੈ। ਹਾਰਟ ਦੇ ਲਈ ਵੀ ਇਹ ਲਾਭਦਾਇਕ ਹੈ। ਅਦਰਕ ਦਾ ਪਾਣੀ ਜਿਹੜਾ ਹਾਰਟ ਦੇ ਲਈ ਇੰਨਾ ਕੁ ਜ਼ਿਆਦਾ ਚੰਗਾ ਦੱਸਿਆ ਗਿਆ ਹੈ ਕਿ ਇਸ ਦੇ ਨਾਲ ਦਿਲ ਸਾਡਾ ਮਜ਼ਬੂਤ ਹੁੰਦਾ ਹੈ, ਇਮਿਊਨਿਟੀ ਵੀ ਬੂਸਟ ਹੁੰਦੀ ਹੈ। ਅਦਰਕ ਦੇ ਵਿੱਚ ਵਿਟਾਮਿਨ ਸੀ ਪਾਇਆ ਜਾਂਦਾ ਹੈ, ਇਸ ਦੇ ਲਈ ਇਸ ਦਾ ਸੇਵਨ ਰੋਗ ਪ੍ਰਤੀਰੋਧਕ ਸ਼ਕਤੀ ਵਧਾਉਣ ਦੇ ਲਈ ਕਾਫੀ ਜ਼ਿਆਦਾ ਚੰਗਾ ਹੈ। ਸਰੀਰ ਦੇ ਵਿੱਚ ਇਮਿਊਨਿਟੀ ਨੂੰ ਕਾਫੀ ਹਾਈ ਲੈਵਲ ਤੇ ਲੈ ਜਾਂਦਾ ਹੈ। ਤੇ ਰੋਜ਼ਾਨਾ ਖਾਲੀ ਪੇਟ ਅਦਰਕ ਦੇ ਪਾਣੀ ਦਾ ਸੇਵਨ ਜ਼ਰੂਰ ਕਰੋ।